ਡੇਲੀ ਪੋਸਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਸਰਕਾਰੀ ਹਸਪਤਾਲ ਦੇ ਜੱਚਾ ਬੱਚਾ ਦੀ ਦਿਖਾ ਰਹੇ ਹਾਂ, ਜਿੱਥੇ ਸਰਕਾਰ ਵੱਲੋਂ ਬਹੁਤ ਦਾਅਵੇ ਕੀਤੇ ਜਾਂਦੇ ਹਨ। ਗਰਭਵਤੀ ਔਰਤ ਵਾਸਤੇ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਜਿਹੜਾ ਬੈਨੀਫਿਟ ਮਿਲਦਾ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਪਹੁੰਚਣ ਤੇ, ਔਰ ਖਾਸ ਤੌਰ ਤੇ ਉਹਦਾ ਧਿਆਨ ਰੱਖਿਆ ਜਾਂਦਾ ਗਰਭਵਤੀ ਤੇ। ਜਦੋਂ ਉਸ ਗਰਭਵਤੀ ਨੂੰ ਆਂਗਣਵਾੜੀ ਵੱਲੋਂ, ਆਸ਼ਾ ਵਰਕ ਵੱਲੋਂ ਜਦੋਂ ਉਹਨਾਂ ਨੂੰ ਇੱਥੇ ਹਸਪਤਾਲ 'ਚ ਲਿਆਇਆ ਜਾਂਦਾ ਹੈ ਤੇ ਗਰਭਵਤੀ ਦੇ ਨਾਲ ਨਾਲ ਉਹਨਾਂ ਨੂੰ ਵੀ ਖੱਜਲ ਖੁਆਰ ਹੋਣਾ ਪੈਂਦਾ। ਕੀ ਮਾਮਲਾ, ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਜਿਹੜੇ ਲੀਡਰ ਜਿਹੜੇ ਹੈਗੇ ਆ। ਕਿਸ ਤਰ੍ਹਾਂ ਦੀ ਦਿੱਕਤ ਤੁਹਾਨੂੰ ਆਉਂਦੀ ਇੱਥੇ?
ਮੈਂ All India ASHA Worker Union AITUC group ਸੱਜਣ ਅਮਰਜੀਤ ਕੌਰ ਰਣ ਸਿੰਘ ਵਾਲਾ, ਸੂਬਾ ਪ੍ਰਧਾਨ ਆਸ਼ਾ। ਸਿਵਲ ਹਸਪੀਟਲ ਕੋਟਕਪੂਰਾ ਵਿਖੇ ਜੀ ਸਾਡੀਆਂ ਬੀਬੀਆਂ ਨੂੰ, ਆਸ਼ਾ ਭੈਣਾਂ ਨੂੰ, ਜਦੋਂ ਇੱਥੇ ਡਿਲੀਵਰੀ ਵਾਲੀਆਂ ਔਰਤਾਂ ਨੂੰ ਲੈ ਕੇ ਆਉਂਦੀਆਂ, ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਵਿੱਚ ਸਾਡੀਆਂ ਮੇਜਰ ਦਿੱਕਤ ਹੈ, ਜਦੋਂ ਸਾਡੀ ਡਿਲੀਵਰੀ ਵਾਲੀ ਪ੍ਰੈਗਨੈਂਟ ਦਾ HB ਘੱਟ ਜਾਂਦਾ ਹੈ ਤਾਂ ਉਹ ਜਦੋਂ ਬਲੱਡ ਬੈਂਕ ਦੇ ਅਧਿਕਾਰੀਆਂ ਤੋਂ ਬਲੱਡ ਲੈਣ ਲਈ ਜਾਂਦੀਆਂ ਹਨ ਤਾਂ ਉੱਥੇ ਪਹਿਲਾਂ ਉਹਨਾਂ ਤੋਂ ਬਰਾਬਰ ਯੂਨਿਟ ਦੀ ਡਿਮਾਂਡ ਕੀਤੀ ਜਾਂਦੀ ਆ। ਉਹਨਾਂ ਨੂੰ ਆਖਿਆ ਜਾਂਦਾ ਹੈ ਕਿ ਸਾਨੂੰ ਪਹਿਲੇ ਬਲੱਡ ਦਿਓ, ਫੇਰ ਤੁਹਾਡੀਆਂ ਪ੍ਰੈਗਨੈਂਟ ਲਈ ਅਸੀਂ ਬਲੱਡ ਦਿਆਂਗੇ। ਜਦ ਕਿ ਸਰਕਾਰ ਦੀ ਇੱਕ ਗਾਈਡਲਾਈਨ ਆ, ਗਾਈਡਲਾਈਨ ਦੇ ਵਿੱਚ ਡਿਲੀਵਰੀ ਵਾਲੀ ਔਰਤ ਨੂੰ 2 ਯੂਨਿਟ ਫ੍ਰੀ ਦਿੱਤੇ ਜਾਂਦੇ ਹਨ। ਤੇ ਨਾਲ ਹੀ ਇੱਧਰ ਜਦੋਂ ਅਸੀਂ ਲੈਬੋਰਟਰੀ ਦੇ ਵਿੱਚ ਟੈਸਟਾਂ ਲਈ ਆਉਂਦੇ ਹਾਂ, ਡਿਲੀਵਰੀ ਵਾਲੀਆਂ ਔਰਤਾਂ ਹੋਣ ਜਾਂ ਸਾਡੇ ਮੇਜਰ ਬਿਮਾਰੀਆਂ ਵਾਲੇ ਆਮ ਲੋਕ ਹੋਣ, ਤਾਂ ਇੱਥੋਂ ਦੇ ਅਧਿਕਾਰੀ ਆ ਜਿਹੜੇ ਲੈਬ ਵਾਲੇ, ਉਹ ਸਿਰਫ 11 ਵਜੇ ਤੱਕ ਹੀ ਸੈਂਪਲਿੰਗ ਲੈ ਰਹੇ ਆ ਤੇ 11 ਵਜੇ ਤੋਂ ਬਾਅਦ 'ਚ ਸੈਂਪਲਿੰਗ ਫੜ ਨਹੀਂ ਰਹੇ, ਤੇ ਉਹਦੇ ਨਾਲ ਵੀ ਸਾਡੇ ਲੋਕਾਂ ਨੂੰ ਤੇ ਸਾਨੂੰ ਬੜਾ ਖੱਜਲ ਖੁਆਰ ਹੋਣਾ ਪੈਂਦਾ। ਦੋ ਦੋ ਤਿੰਨ ਤਿੰਨ ਦਿਨ ਸਾਡੇ ਇੱਕ ਦੋ ਪੇਸ਼ੈਂਟਾਂ ਨਾਲ ਹੀ ਖਰਾਬ ਹੋ ਜਾਂਦੇ ਹਨ। ਤੇ ਨਾਲ ਹੀ ਜਦੋਂ ਅਸੀਂ ਸਕੈਨਾਂ ਕਰਾਉਂਦੇ ਹਾਂ ਡਿਲੀਵਰੀ ਵਾਲੀਆਂ ਔਰਤਾਂ ਦੇ, ਤਾਂ ਉੱਥੇ ਸਕੈਨਰ ਰੂਮਾਂ ਦੇ ਵਿੱਚ ਮੈਡਮ ਜੀ ਜਿਹੜੇ ਅੱਗੇ ਸਕੈਨ ਕਰਦੇ ਆ, ਉਹ ਸਿਰਫ 11-12 ਵਜੇ ਤੱਕ ਹੀ ਸਕੈਨ ਕਰਦੇ ਆ ਤੇ ਉਸ ਤੋਂ ਬਾਅਦ 'ਚ ਸਕੈਨ ਹੀ ਨਹੀਂ ਲੈ ਰਹੇ। ਤੇ ਬੀਬੀਆਂ ਨੂੰ, ਆਸ਼ਾ ਵਰਕਰਾਂ ਨੂੰ, ਆਪਣੀਆਂ ਡਿਲੀਵਰੀ ਵਾਲੀਆਂ ਔਰਤਾਂ ਨੂੰ, ਭੁੱਖੀਆਂ ਤਿਹਾਈਆਂ ਨੂੰ ਤਕਰੀਬਨ 4-4 ਵਜੇ ਤੱਕ ਮੈਡਮ ਦੇ ਰੂਮ ਦੇ ਸਾਹਮਣੇ ਬੈਠਣਾ ਪੈਂਦਾ ਹੈ। ਤੇ ਵੱਡੇ ਪੱਧਰ ਤੇ ਸਿਫਾਰਸ਼ੀ ਕੰਮ ਹੋ ਰਿਹਾ ਹੈ, ਸਿਫਾਰਸ਼ ਦੇ ਨਾਲ ਹੀ ਇਹ ਸਕੈਨਾਂ ਕੱਢੀਆਂ ਜਾਂਦੀਆਂ ਹਨ ਤੇ ਆਸ਼ਾ ਦੇ ਕੰਮਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ। ਆਸ਼ਾ ਦੇ ਪਿੱਛੇ ਜੋ ਏਰੀਏ ਦੇ ਕੰਮ ਆ, ਉਹਨਾਂ ਦਾ ਵੀ ਬੜਾ ਨੁਕਸਾਨ ਹੁੰਦਾ ਹੈ ਬਾਅਦ 'ਚ। ਤੇ ਜਦੋਂ ਗੈਨੀ ਡਾਕਟਰਾਂ ਕੋਲ ਜਾਂਦੇ ਆ, ਮੈਡਮਾਂ ਕੋਲ, ਗੈਨੀ ਵਾਲੀਆਂ ਡਾਕਟਰਾਂ ਕੋਲ ਜਾਂਦੇ ਆ, ਇਹ ਐਂਟੀਨੈਟਲ, ਪੋਸਟਨੈਟਲ ਜਾਂ ਕਰਾਉਂਦੇ ਆ ਡਿਲੀਵਰ ਔਰਤਾਂ ਦੇ, ਤੇ ਉੱਥੇ ਸਾਡੀਆਂ ਭੈਣਾਂ ਇੱਥੇ ਬੀਬੀਆਂ ਜਿਹੜੀਆਂ ਕੋਟਕਪੂਰੇ ਦੀਆਂ, ਉਹ ਅੱਗੇ ਉਹਨਾਂ ਦੀਆਂ ਡਿਊਟੀਆਂ ਲਵਾਈਆਂ ਹੋਈਆਂ ਹਨ। ਸਿਰਫ Punjab ਦੇ ਵਿੱਚ, ਸਿਰਫ ਫਰੀਦਕੋਟ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ, ਕੋਟਕਪੂਰਾ ਦੇ ਵਿੱਚ ਹੀ ਸਿਵਲ ਹਸਪੀਟਲ ਦੇ ਵਿੱਚ ਆਸ਼ਾ ਊਸ਼ਾ ਵਰਕਰਾਂ ਦੀਆਂ ਡਿਊਟੀਆਂ ਲਵਾਈਆਂ ਗਈਆਂ ਨੇ ਡਾਕਟਰਾਂ ਦੇ ਅੱਗੇ। ਤੇ ਉਹ ਕੀ ਕਰਦੀਆਂ, ਜਿਹੜੀਆਂ ਸਾਡੇ ਪੇਂਡੂ ਏਰੀਏ ਦੀਆਂ ਬੀਬੀਆਂ ਆਉਂਦੀਆਂ ਹੈਗੀਆਂ ਆਪਣੀਆਂ ਪ੍ਰੈਗਨੈਂਟ ਲੇਡੀਜ਼ ਨੂੰ ਲੈ ਕੇ, ਤਾਂ ਉਹਨਾਂ ਨੂੰ ਟਾਈਮ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਪਰਚੀ ਟਾਈਮ ਵੀ ਨਹੀਂ ਦੇਖਿਆ ਜਾਂਦਾ ਹੈਗਾ। ਤਾਂ ਉਹ ਆਪਣੀ ਸਿਫਾਰਸ਼ ਦੇ ਨਾਲ ਆਪਣੇ ਆਪਣੇ ਨਾਲ ਜਿਨ੍ਹਾਂ ਦਾ ਸਹਿਯੋਗ ਹੁੰਦਾ ਹੈ ਮਰੀਜ਼ਾਂ ਦਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਢਾਉਂਦੀਆਂ ਹਨ। ਤੇ ਜਦੋਂ ਕਿਤੇ ਸਾਡੀ ਆਸ਼ਾ ਭੈਣ ਤੋਂ ਪੇਂਡੂ ਏਰੀਏ ਤੇ ਤੋਂ ਨਾਲ ਨਹੀਂ ਆਇਆ ਜਾਂਦਾ, ਤਾਂ ਉਹ ਉਹਨਾਂ ਨੂੰ ਆਪਣੇ ਕੰਟੈਕਟ ਨੰਬਰ ਦੇ ਕੇ ਤਾਂ ਉਹਨਾਂ ਦੇ ਕੋਟਿਆਂ ਨੂੰ ਖਰਾਬ ਕਰਦੀਆਂ ਹਨ ਤੇ ਮਰੀਜ਼ਾਂ ਨੂੰ ਆਪਣੇ ਨਾਲ ਸਿੱਧੇ ਤੌਰ ਤੇ ਅਟੈਚ ਕਰ ਲੈਂਦੀਆਂ ਹਨ। ਤਾਂ ਵੱਡਾ ਖੋਰਾ ਆਸ਼ਾ ਵਰਕਰਾਂ ਨੂੰ ਲੱਗ ਰਿਹਾ ਹੈ।
ਤੇ ਨਾਲ ਹੀ ਜਦੋਂ ਇਹ ਫਿਰ ਡਿਲੀਵਰੀ ਦਾ ਟਾਈਮ ਆਉਂਦਾ ਹੈ ਤਾਂ ਜਿਹੜੀਆਂ ਇੱਥੋਂ ਦੀਆਂ ਸਟਾਫਾਂ ਹੈ, ਤਕਰੀਬਨ ਉਹ ਵੀ ਆਸ਼ਾ ਵਰਕਰਾਂ 9 ਮਹੀਨੇ ਆਪਣੀ ਪ੍ਰੈਗਨੈਂਟ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਾ ਚੁੱਕੀਆਂ ਹੁੰਦੀਆਂ ਹਨ। ਡਿਲੀਵਰੀ ਸਮੇਂ ਉਹਨਾਂ ਦਾ ਕਿਸੇ ਕਾਰਨ ਮਰੀਜ਼ ਦੇ ਨਾਲ ਨਾ ਆਉਣਾ, ਨਾ ਆਇਆ ਜਾਵੇ ਕਿਸੇ ਕਾਰਨ, ਤਾਂ ਉਹਨਾਂ ਦੇ ਕੇਸਾਂ ਨੂੰ ਇੱਥੇ ਤੁਰਨ ਫਿਰਨ ਵਾਲੀਆਂ ਭੈਣਾਂ ਜਿਹੜੀਆਂ ਆਸ਼ਾ ਵਰਕਰ ਕੋਲ ਹੁੰਦੀਆਂ ਹਨ, ਤਾਂ ਉਹਨਾਂ ਦੇ ਕੋਟਿਆਂ ਵਿੱਚ ਕੇਸ ਪਾ ਕੇ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕੀਤਾ ਜਾ ਰਿਹਾ ਹੈ। ਤੇ ਅਸੀਂ ਇਸ ਸਾਰੀਆਂ ਮੰਗਾਂ ਨੂੰ ਲੈ ਕੇ ਬੜੇ ਮਤਲਬ ਦੁਖੀ ਸੀ। ਸਾਡੀਆਂ ਸਾਰੀਆਂ ਗੰਭੀਰ ਮੰਗਾਂ ਸੀਗੀਆਂ ਤੇ ਅਸੀਂ ਨੋਟਿਸ ਦਿੱਤਾ ਸੀ ਪਿਛਲੇ ਦਿਨੀ 9 ਨਵੰਬਰ ਦਾ ਵੀ ਸਾਡਾ ਸਿਵਲ ਹਸਪੀਟਲ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਹੋਊਗਾ। ਪਰ ਸਾਡੇ ਮੌਕੇ ਦੇ ਇੱਥੋਂ ਦੇ ਐਸਐਮਓ ਸਾਹਿਬ ਬੜੇ ਸੂਝਵਾਨ ਆ, ਉਹਨਾਂ ਨੇ ਸਾਨੂੰ ਧਰਨਾ ਨਹੀਂ ਲਾਉਣ ਦਿੱਤਾ ਤੇ ਉਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ ਤੇ ਅਸੀਂ ਸਾਡੇ ਧਰਨੇ ਨੂੰ ਮੁਲਤਵੀ ਕਰਤਾ। ਪਰਸੋਂ ਦਾ ਮੁਲਤਵੀ ਕੀਤਾ ਹੋਇਆ ਸਾਡਾ ਧਰਨਾ। ਤੇ ਅੱਜ ਸਾਨੂੰ ਐਸਐਮਓ ਸਾਹਿਬ ਗਾਂਧੀ ਜੀ ਨਾਲ ਮੀਟਿੰਗ ਮਿਲੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਜਿੰਨੇ ਅਧਿਕਾਰੀਆਂ ਤੇ ਤੁਹਾਡੀਆਂ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਨੂੰ ਸਿਹਤ ਅਧਿਕਾਰੀਆਂ ਨੂੰ ਬੁਲਾ ਕੇ ਡਾਕਟਰਾਂ ਨੂੰ ਅਸੀਂ ਇੱਕ ਮੀਟਿੰਗ ਕਰਾਂਗੇ ਤੇ ਤੁਹਾਡੇ ਮਸਲੇ ਦਾ ਹੱਲ ਜਲਦ ਕੀਤਾ ਜਾਵੇਗਾ।
ਤੁਸੀਂ allegation ਲਾ ਰਹੇ ਹੋ ਕਾਫੀ ਇਹਦੇ ਵਿੱਚ, ਪਰ ਇਹਦੇ ਵਿੱਚ ਹੁਣ ਤੁਸੀਂ ਜਿਹੜਾ ਗਰਭਵਤੀ ਔਰਤ ਹੁੰਦੀ ਹੈ, ਉਹਦੇ ਕੋਲੇ ਕੋਈ ਸਮਾਂ ਨਹੀਂ ਹੁੰਦਾ 1 ਮਿੰਟ ਦਾ ਵੀ, ਉਹ ਤਾਂ ਖੱਜਲ ਹੁੰਦੀ ਹੁੰਦੀ ਹੈ, ਨਾਲ ਤੁਸੀਂ ਖੱਜਲ ਹੁੰਦੇ ਹੋ। ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਹਾਡੀ ਖੱਜਲ ਖੁਆਰੀ ਦੇਖੋ, ਉਹਨੂੰ ਤੁਸੀਂ ਖੱਜਲ ਹੋ ਲਓਗੇ ਫਿਰ ਵੀ ਝੱਲ ਲਓਗੇ, ਪਰ ਜਦੋਂ ਉਹ ਖੱਜਲ ਹੁੰਦੀ ਹੈ ਕਿਤੇ ਨਾ ਕਿਤੇ ਉਹਦੀ ਜਾਨ ਨੂੰ ਰਿਸਕ ਨਹੀਂ ਹੁੰਦਾ ਇਹ?
ਹਾਂਜੀ, ਹੁੰਦਾ। ਸਾਡੀ ਐਮਰਜੈਂਸੀ ਬਣਦੀ ਆ, ਅਸੀਂ ਐਮਰਜੈਂਸੀ ਦੇ ਕਾਰਨ ਹੀ ਇਹ ਮੁੱਦਾ ਚੱਕਿਆ ਹੈ ਅਸੀਂ ਡਾਕਟਰਾਂ ਲਈ ਵੀ ਸਾਡੀਆਂ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਉਹ ਭਾਵੇਂ ਐਮਰਜੈਂਸੀ ਵਾਲੀਆਂ ਹੋਣ ਤੇ ਸਾਡੀਆਂ ਭਾਵੇਂ ਆਮ ਲੇਡੀਜ਼ ਹੋਣ, ਉਹਨਾਂ ਨੂੰ ਹਰ ਵਕਤ ਹਰ ਪਲ ਰਿਸਕ ਆ। ਜਿੱਥੋਂ ਤੋਂ ਪ੍ਰੈਗਨੈਂਟ ਹੋ ਜਾਂਦੀ ਲੇਡੀਜ਼, ਉਹਦੇ ਲਈ ਰਿਸਕ ਆ। ਉਹਦੇ ਲਈ ਪਹਿਲ ਦੇ ਆਧਾਰ ਤੇ ਹੀ ਹਰ ਇੱਕ ਚੀਜ਼ ਨੂੰ, ਉਹਦੀ ਏਐਨਸੀ ਨੂੰ, ਉਹਦੀ ਸਕੈਨ ਨੂੰ, ਉਹਦੇ ਟੈਸਟ ਵਗੈਰਾ ਨੂੰ ਪਹਿਲ ਦੇ ਆਧਾਰ ਤੇ ਹੀ ਸਮਾਂ ਦਿੱਤਾ ਜਾਵੇ।
ਤੁਸੀਂ ਸਾਰੇ ਜਿਹੜੇ ਹੈਗੇ ਵਿਲੇਜ ਚੋਂ, ਪਿੰਡਾਂ ਦੇ ਵਿੱਚੋਂ ਹੀ ਆ ਸਾਰੇ ਤੁਸੀਂ?
ਹਾਂਜੀ, ਅਸੀਂ ਪਿੰਡਾਂ ਦੇ ਵਿੱਚੋਂ, ਅਸੀਂ ਬਾਜਾਖਾਨਾ ਬਲਾਕ ਨੂੰ ਬਿਲੋਂਗ ਕਰਦੇ ਹਾਂ ਤੇ ਨਾਲ ਸਾਡੇ ਬੀਬੀਆਂ ਜੈਤੋ ਦੀਆਂ ਵੀ, ਜੈਤੋ ਬਲਾਕ ਦੀਆਂ ਵੀ ਆ। ਤਕਰੀਬਨ 400 ਤੇ 45 46 ਕੁੜੀਆਂ ਹੈਗੀਆਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤੇ ਬਾਜਾਖਾਨਾ ਸਾਈਡ ਤੇ ਜੈਤੋ ਨੂੰ ਲੋਕਲ ਇਹ ਪੈ ਰਿਹਾ, ਕੋਟਕਪੂਰਾ ਪੈ ਰਿਹਾ ਹੈ ਸਿਵਲ, ਤੇ ਇੱਥੇ ਹੀ ਜ਼ਿਆਦਾ ਸਾਡੀਆਂ ਕੁੜੀਆਂ ਦਾ ਆਉਣਾ ਜਾਣਾ ਹੈ ਇਹਨਾਂ ਨੂੰ ਨੇੜੇ ਦੇ ਕਾਰਨ। ਤੇ ਇੱਥੇ ਸਾਨੂੰ ਇਹ ਸਾਰੀਆਂ ਮੁਸ਼ਕਲਾਂ ਦਾ ਬਹੁਤ ਵੱਡੇ ਪੱਧਰ ਤੇ ਸਾਹਮਣਾ ਕਰਨਾ ਪੈ ਰਿਹਾ। ਸਾਡੀ ਮਜਬੂਰੀ ਸੀ ਇਹ ਧਿਆਨ ਦੇ ਵਿੱਚ ਲਿਆਉਣਾ ਮੀਡੀਆ ਦੇ, ਤੇ ਸਾਡਾ ਮਸਲਾ ਹੱਲ, ਅਸੀਂ ਇੱਕ ਦੋ ਵਾਰ ਇਸ ਮੁੱਦੇ ਤੇ ਗੱਲ ਵੀ ਕੀਤੀ, ਇਹਦਾ ਅਮਲ ਨਹੀਂ ਹੋਇਆ ਕੋਈ ਜ਼ਿਆਦਾ, ਤੇ ਸਾਨੂੰ ਮਜਬੂਰੀ ਦੇ ਵਿੱਚ ਮਤਲਬ ਇਸ ਨੂੰ ਐਕਸ਼ਨ ਦੇ ਰੂਪ 'ਚ ਲਿਆਉਣਾ ਪਿਆ।
ਬਿਲਕੁਲ, ਤੁਸੀਂ ਮਜਬੂਰੀ ਦੇ ਇੱਥੇ ਬੈਠੇ ਹੋ, ਮੈਂ ਤੁਹਾਡੀ ਗੱਲ ਸਮਝ ਰਿਹਾ, ਪਰ ਇੱਥੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਧਰਨਾ ਮਜਬੂਰੀ ਨੂੰ ਲਾਇਆ ਮੈਂ ਵੀ ਸਮਝ ਰਿਹਾ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਉਹ ਵੀ ਸਮਝ ਰਹੇ ਆ, ਪਰ ਜਿਹੜੇ ਤੁਹਾਡੇ ਹੁਣ ਆ ਜਿਹੜੇ ਤੁਹਾਡੇ ਨਾਲ ਦੇ ਵਰਕਰ ਜਿਹੜੇ ਪਿੰਡਾਂ 'ਚ ਨਹੀਂ ਗਏ ਗੇ, ਤੁਸੀਂ ਵੀ ਖੱਜਲ ਹੋ ਰਹੇ ਹੋ ਤੇ ਮੇਰਾ ਖਿਆਲ ਆ ਵੀ ਹੁਣ ਪਿੰਡਾਂ ਦੇ ਵਿੱਚ ਜਿੱਥੇ ਜਿਹੜੇ ਪਿੰਡਾਂ ਤੁਸੀਂ ਨਹੀਂ ਗਏ ਕਿ ਜਿੱਥੇ ਕੋਈ ਗਰਭਵਤੀ ਜਿਹੜੀ ਹੈਗੀ ਤੇ ਅੱਜ ਦਾ ਸਮਾਂ ਜਿਹੜਾ ਉਹਨਾਂ ਨੂੰ ਵੀ ਤਕਲੀਫ ਤਾਂ ਝੱਲਣੀ ਪਊਗੀ ਨਾ?
ਹਾਂਜੀ, ਸਾਰੀਆਂ ਬੀਬੀਆਂ ਨੂੰ ਝੱਲਣੀ ਪੈ ਰਹੀ ਹੈ। ਫਰੀਦਕੋਟ ਡਿਸਟ੍ਰਿਕਟ ਦੀਆਂ ਸਾਰੀਆਂ ਬੀਬੀਆਂ ਨੂੰ ਇਹ ਮੇਨ ਪ੍ਰੋਬਲਮ ਆ ਰਹੀ ਹੈ ਜੀ।
ਜ਼ਿਆਦਾ ਪ੍ਰੋਬਲਮ ਮੇਨ ਸਾਨੂੰ ਆ ਰਹੀ ਹੈ ਸਿਵਲ ਹਸਪੀਟਲ ਕੋਟਕਪੂਰਾ ਤੋਂ ਜੀ, ਇੱਥੇ ਹੀ ਆ ਰਹੀ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਜਿਵੇਂ ਉਹਨਾਂ ਦੇ ਫੋਨ ਨੰਬਰ ਲਏ ਜਾਂਦੇ, ਫਿਰ ਉਹਨਾਂ ਨਾਲ ਕੋਈ ਸੈਟਿੰਗ ਕੀਤੀ ਜਾਂਦੀ, ਕਿਸ ਤਰ੍ਹਾਂ ਸੈਟਿੰਗ ਕੀਤੀ ਜਾਂਦੀ?
ਉਹਨਾਂ ਦੇ ਨਾਲ ਜੀ, ਉਹਨਾਂ ਦੇ ਨਾਲ ਫੋਨ ਨੰਬਰ ਲਏ ਜਾਂਦੇ ਆ। ਉਹਨਾਂ ਦੀਆਂ ਡਿਲੀਵਰੀਆਂ ਸਿਹਤ ਸੇਵਾਵਾਂ, ਸਰਕਾਰੀ ਸਿਹਤ ਸੇਵਾਵਾਂ ਦਵਾਉਣ ਦੀ ਬਜਾਏ ਤੇ ਉਹਨਾਂ ਨੂੰ ਪ੍ਰਾਈਵੇਟ ਇੰਸਟੀਚਿਊਟਾਂ ਤੇ ਧੱਕਿਆ ਜਾਂਦਾ ਹਾਂਜੀ ਹਾਂਜੀ, ਉੱਥੇ ਸਾਡੇ ਡਿਲੀਵਰੀ ਵਾਲੀ ਔਰਤ ਦਾ ਵੀ ਨੁਕਸਾਨ ਹੋ ਰਿਹਾ ਹੈ।
Commission ਲੈਣ ਵਾਸਤੇ।
ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਉਂਦੇ ਆ, ਸਿਹਤ ਸੇਵਾਵਾਂ ਦੀ ਆਸ ਰੱਖਦੇ ਆ, ਤੇ ਆਸ਼ਾ ਵਰਕਰ ਦੇ ਕੋਟੇ ਦਾ ਵੀ ਨੁਕਸਾਨ ਹੋ ਰਿਹਾ। ਸਾਡਾ ਦੋਨਾਂ ਦਾ ਨੁਕਸਾਨ ਬਰਾਬਰ ਦਾ ਹੋ ਰਿਹਾ ਜੀ। ਬਰਾਬਰ ਦੇ ਨੁਕਸਾਨ ਨੂੰ ਵੀ ਲੈ ਕੇ ਚੱਲੋ ਇੱਕ ਪਾਸੇ, ਤੇ ਇੱਕ ਪਾਸੇ ਸਾਨੂੰ ਉਹਨਾਂ ਦੀ ਜਾਨ ਦਾ ਵੀ ਖਤਰਾ ਹੁੰਦਾ ਜਦੋਂ ਸਾਡੀਆਂ ਡਿਲੀਵਰੀ ਵਾਲੀਆਂ ਔਰਤਾਂ ਨੂੰ ਪਹਿਲ ਦੇ ਆਧਾਰ ਤੇ ਸਮਾਂ ਨਹੀਂ ਮਿਲ ਰਿਹਾ ਟੈਸਟਿੰਗ ਲਈ, ਬਲੱਡ ਚੜਾਉਣ ਲਈ, ਤਾਂ ਸਾਨੂੰ ਹਰ ਵਕਤ ਸਾਡੇ ਮਨ ਨੂੰ ਇਸ ਚੀਜ਼ ਦੀ ਪਰੇਸ਼ਾਨੀ ਆਉਂਦੀ ਹੈ ਕਿ ਕਿਤੇ ਨਾ ਕਿਤੇ ਵੀ ਆਸ਼ਾ ਵਰਕਰ ਨੂੰ ਇਹ ਖਮਿਆਜਾ ਭੁਗਤਣਾ ਨਾ ਪਵੇ।
ਤੁਸੀਂ ਹੁਣ ਸਾਰੇ ਆਸ਼ਾ ਵਰਕਰ ਜਿੰਨੇ
ਹਾਂਜੀ ਹਾਂਜੀ, ਸਾਰੇ ਆਸ਼ਾ ਵਰਕਰ ਜੀ।
ਸੋ ਆਸ਼ਾ ਵਰਕਰ ਵੱਲੋਂ ਕਿਹਾ ਜਾਂਦਾ ਕਿ ਡਾਕਟਰਾਂ ਦੀ ਘਾਟ ਦੇ ਨਾਲ ਨਾਲ ਕਿਤੇ ਨਾ ਕਿਤੇ ਆਮ ਮਰੀਜ਼ਾਂ ਦੀ, ਖਾਸ ਕਰਕੇ ਗਰੀਬ ਮਰੀਜ਼ਾਂ ਦੀ ਵੀ ਜਿਹੜੀ ਹੈਗੀ ਹੈ ਠੱਗੀ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ। ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਆਸ਼ਾ ਵਰਕਰ ਵੱਲੋਂ ਜਾਂ ਹੋਰ ਵੀ ਜਿਹੜੇ ਇੱਥੇ ਵਰਕਰ ਜਿਹੜੇ ਹੈਗੇ, ਜਿਹੜੇ ਗਰਭਵਤੀ ਔਰਤਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਲੈ ਕੇ ਆਉਂਦੇ ਆ ਤੇ ਉਹਨਾਂ ਦਾ ਪਰਸਨਲ ਨੰਬਰ ਲੈ ਕੇ ਉਹਨਾਂ ਦੀ ਸੈਟਿੰਗ ਕਰਕੇ ਤੇ ਪ੍ਰਾਈਵੇਟ ਹਸਪਤਾਲ ਨੂੰ ਜਿਹੜਾ ਲਾਭ ਦਿੱਤਾ ਜਾ ਰਿਹਾ। ਸੋ ਇਸ ਮਾਮਲੇ ਦੇ ਵਿੱਚ ਅਸੀਂ ਜਿਹੜੇ ਇੱਥੋਂ ਦੇ ਐਸਐਮਓ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੇ allegation ਜਿਹੜੇ ਹੈਗੇ ਆ ਇਹ ਕਿਸ ਤਰ੍ਹਾਂ ਦੇ ਹੈਗੇ ਆ, ਕਿ ਵਾਕਿਆ ਹੀ ਇਸ ਤਰ੍ਹਾਂ ਦਾ ਕੁਝ ਹੈ ਜਾਂ ਨਹੀਂ। ਡਾਕਟਰ ਸਾਹਿਬ ਸਾਡੇ ਨਾਲ ਹੈਗੇ ਆ ਹਰਿੰਦਰ ਸਿੰਘ ਗਾਂਧੀ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਜੋ ਇੱਥੋਂ ਦੀ ਐਸਐਮਓ ਵੀ ਹੈ, ਕਿ ਕਿਸ ਤਰ੍ਹਾਂ ਦੀਆਂ ਮੰਗਾਂ ਸੀਗੀਆਂ, ਜਿਹੜੇ ਜਿੰਨੇ ਵੀ ਆਸ਼ਾ ਵਰਕਰ ਇਕੱਠੇ ਹੋਏ ਸੀ, ਕਿਸ ਤਰ੍ਹਾਂ ਦੀਆਂ ਮੰਗਾਂ ਸੀ ਉਹਨਾਂ ਦੀਆਂ?
ਕੱਲ੍ਹ ਆਪਣੇ ਸ਼ਹਿਰੀ ਅਤੇ ਜਿਹੜੇ ਪੇਂਡੂ ਇਲਾਕੇ ਵਿੱਚ ਸਾਡੀ ਆਸ਼ਾ ਵਰਕਰਾਂ ਨੇ, ਉਹ ਕੁਛ ਆਪਣੀਆਂ ਜਿਹੜੀਆਂ ਉਹਨਾਂ ਨੂੰ ਕੁਛ ਦਿੱਕਤਾਂ ਆ ਰਹੀਆਂ ਸੀਗੀਆਂ, ਕੁਛ ਉਹਨਾਂ ਦੀਆਂ ਮੰਗਾਂ ਸੀਗੀਆਂ। ਉਹਨਾਂ ਦੇ ਪ੍ਰਧਾਨ ਨੂੰ ਅਤੇ ਦੋ ਬੰਦਿਆਂ ਨੂੰ ਬੁਲਾ ਕੇ ਉਹਨਾਂ ਨੇ ਮੈਨੂੰ ਰਿਟਨ ਵਿੱਚ ਆਪਣੀਆਂ ਮੰਗਾਂ ਦਿੱਕਤਾਂ ਬਾਰੇ ਦੱਸਿਆ, ਜੋ ਕਿ ਮੈਂ ਉਹਨਾਂ ਨੂੰ ਉਹਨਾਂ ਦੇ ਰਿਟਨ 'ਚ ਲੈ ਲਿਆ ਅਤੇ ਜਿਹੜੇ ਡਿਪਾਰਟਮੈਂਟ ਦੀਆਂ ਉਹਨਾਂ ਦੀਆਂ ਮੁਸ਼ਕਲਾਂ ਸੀਗੀਆਂ, ਕੰਸਰਨ ਡਾਕਟਰਸ ਨੂੰ ਉਹਨਾਂ ਨੂੰ ਭੇਜ ਦਿੱਤਾ ਗਿਆ ਅਤੇ ਸਾਡੀ ਪੂਰੀ ਕੋਸ਼ਿਸ਼ ਹੋਊਗੀ ਵੀ ਜਿਹੜੀਆਂ ਦਿੱਕਤਾਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਅਤੇ ਪੂਰੀਆਂ ਕੀਤੀ ਜਾਣ।
ਸਰ, ਉਹ ਕਹਿ ਰਹੇ ਸੀ ਕਿ ਜਦੋਂ ਅਸੀਂ ਕੋਈ ਗਰਭਵਤੀ ਔਰਤ ਨੂੰ ਲੈ ਕੇ ਆਉਂਦੇ ਹਾਂ ਤੇ ਇੱਥੇ ਸਾਡੀ ਪੁੱਛਗਿੱਛ ਨਹੀਂ ਹੁੰਦੀ ਕਿ ਗਰਭਵਤੀ ਔਰਤ ਵੀ ਜਿਹੜੇ ਹੈਗੀ ਆ ਉਹਨਾਂ ਨੂੰ ਦਿੱਕਤ ਆਉਂਦੀ ਹੈ ਤੇ ਸਾਨੂੰ ਵੀ ਦਿੱਕਤ ਆਉਂਦੀ, ਪਰੇਸ਼ਾਨੀ ਆਉਂਦੀ ਹੈ, ਇਸ ਤਰ੍ਹਾਂ ਦਾ ਕੁਛ allegation ਲਾ ਰਹੇ ਸੀ ਉਹ।
ਜੋ ਵੀ ਦਿੱਕਤ ਆ ਰਹੀ ਸੀ ਉਹਨਾਂ ਨੂੰ, ਜਿਹੜੀਆਂ ਜਿਹੜੀਆਂ ਡਿਪਾਰਟਮੈਂਟ ਦੀਆਂ ਦਿੱਕਤ ਸੀਗੀਆਂ, ਉਹਨਾਂ ਦੇ ਰਿਸਪੈਕਟਿਵ ਡਾਕਟਰਸ ਨੂੰ ਉਹਨਾਂ ਨੂੰ ਭੇਜ ਦਿੱਤੀਆਂ ਗਈਆਂ ਹੈਗੀਆਂ। ਜਦੋਂ ਉਹਨਾਂ ਦਾ ਕੋਈ ਜਵਾਬ ਆਊਗਾ, ਉਹਨਾਂ ਨੂੰ ਪੂਰੀ ਦਿੱਕਤਾਂ ਨੂੰ ਠੀਕ ਕਰਨ ਦੀ ਹਦਾਇਤ ਦਿੱਤੀ ਗਈ ਹੈ।
ਇੱਕ ਜਿਹੜੇ ਉਹਨਾਂ ਦੇ ਪ੍ਰਧਾਨ ਸੀ ਆਸ਼ਾ ਵਰਕਰ ਦੇ, ਉਹਨਾਂ ਦੇ ਇਹ ਕਹਿਣਾ ਕਿ ਜਦੋਂ ਅਸੀਂ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਹਾਂ, ਜਿਹੜੀ ਇੱਥੋਂ ਦੇ ਆਸ਼ਾ ਵਰਕਰ ਆ ਜਾਂ ਇੱਥੋਂ ਦੇ ਕੋਈ ਵੀ ਜਿਹੜੇ ਇੱਥੇ ਕੰਮ ਕਰਦੇ ਆ ਡਾਕਟਰ ਦੇ ਆਸੇ-ਪਾਸੇ ਜਾਂ ਕਿਵੇਂ ਆ, ਉਹਨਾਂ ਦੇ ਪਰਸਨਲ ਨੰਬਰ ਲੈ ਕੇ ਤੇ ਪ੍ਰਾਈਵੇਟ ਡਾਕਟਰਾਂ ਨੂੰ ਜਿਹੜਾ ਲਾਭ ਦਿੱਤਾ ਜਾਂਦਾ, ਉਹਨਾਂ ਨਾਲ ਅਟੈਚਮੈਂਟ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ allegation ਲਾ ਰਹੇ, ਕਹਿੰਦੇ ਵਿਚੋਲਾਪੁਣਾ ਕੀਤਾ ਜਾਂਦਾ।
ਜੋ ਵੀ ਉਹਨਾਂ ਦੀ ਦਿੱਕਤਾਂ ਸੀਗੀਆਂ, ਉਹਨਾਂ ਵਿੱਚ ਡਾਕਟਰ ਨੂੰ ਦੱਸ ਦਿੱਤਾ ਗਿਆ ਹੈ। ਉਹ ਬੈਠ ਕੇ ਉਹਨਾਂ ਨੂੰ ਇਨਕੁਆਇਰ ਕਰਨਗੇ, ਜੋ ਰਿਜ਼ਲਟ ਆਊਗਾ ਉਹ ਤਾਂ ਆਪ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਕੋਈ ਤੁਹਾਡੇ ਇਸ ਤਰ੍ਹਾਂ ਦੀ ਗੱਲ ਆਈ ਹੈ ਪਹਿਲਾਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਨੰਬਰ ਲੈ ਕੇ ਕੋਈ Commission ਰਿਲੇਟਡ ਕੋਈ ਕੰਮ ਕਰਦਾ ਹੋਵੇ, ਕੋਈ ਪ੍ਰਾਈਵੇਟ ਹਸਪਤਾਲ 'ਚ ਭੇਜਦਾ ਹੋਵੇ?
ਮੇਰੇ ਧਿਆਨ ਵਿੱਚ ਐਸੀ ਪਹਿਲਾਂ ਕੋਈ ਗੱਲ।
ਜੇਕਰ ਕੋਈ ਹੁੰਦਾ ਤਾਂ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ?
ਜੇ ਹੋਇਆ, ਜੋ ਜੋ ਹੋਇਆ, ਪਹਿਲਾਂ ਹਦਾਇਤ ਦਿੱਤੀਆਂ ਗਈਆਂ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਜੇ ਹੋਏਗੀ ਤਾਂ ਕਾਰਵਾਈ ਕੀਤੀ ਜਾਵੇਗੀ।
Thank you sir. ਸੋ ਇਹ ਸਨ ਐਸਐਮਓ ਸਰਦਾਰ ਹਰਿੰਦਰ ਸਿੰਘ ਡਾਕਟਰ। ਇਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਜਿਹੜਾ ਉਹਦੇ ਵਿੱਚ ਉਹਨਾਂ ਤੋਂ ਮੈਮੋਰੈਂਡਮ ਜਿਹੜਾ ਹੈਗਾ ਲਿਆ ਗਿਆ, ਇਹਨਾਂ ਵੱਲੋਂ ਕਾਰਵਾਈ ਕੀਤੀ ਜਾਊਗੀ, ਦੇਖਿਆ ਜਾਊਗਾ ਕਿਸ ਤਰ੍ਹਾਂ ਦੀਆਂ ਕਮੀਆਂ, ਜੇਕਰ ਉਹਦੇ 'ਚ ਦੋਸ਼ੀ ਪਾਇਆ ਜਾਂਦਾ ਤਾਂ ਇਹਨਾਂ ਵੱਲੋਂ ਕਹਿਣਾ ਕਿ ਉਸ ਤੇ ਕਾਰਵਾਈ ਜ਼ਰੂਰ ਕਰਵਾਈ ਜਾਏਗੀ। ਮੈਂ Sunil Jindal, Daily Post Punjabi, Kotkapura. Daily Post ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਸਰਕਾਰੀ ਹਸਪਤਾਲ ਦੇ ਜੱਚਾ ਬੱਚਾ ਦੀ ਦਿਖਾ ਰਹੇ ਹਾਂ, ਜਿੱਥੇ